ਇਹ ਤੇ ਵਡਭਾਗ ਦਾ ਬੜਾ ਅੱਜ ਦੇ ਦਿਨ ਨਾ ਗੱਦੀਆਂ ਲਾਉਂਦੇ ਨੇ ਵਡਭਾਗ ਦੀਆਂ। ਉਹ ਭੂਤਾਂ ਪ੍ਰੇਤਾਂ ਨੂੰ ਬੜਾ ਮੰਨਦੇ ਆ ਕਿ ਉਹਦੇ ਵਿੱਚ ਭੂਤ ਵੜ ਜਾਂਦਾ, ਝਾੜਾ ਕਰ ਦਿੰਦੇ ਆ, ਉਹ ਭੂਤ ਨਿਕਲ ਜਾਂਦਾ। ਇੱਕ ਗੱਲ ਇੱਥੇ ਦੱਸਾਂ, ਅੱਜ ਦੀਵਾਲੀ ਆ ਨਾ, ਅੱਜ ਤੁਹਾਡੇ ਵਹਿਮ ਭਰਮ ਕੱਢਣੇ ਆ। ਸਭ ਤੋਂ ਜ਼ਿਆਦਾ ਅੱਜ ਦੇ ਦਿਨ ਮੁਰਗਿਆਂ ਦੀ ਕਟਿੰਗ ਹੁੰਦੀ ਹੈ। ਸਭ ਤੋਂ ਜ਼ਿਆਦਾ ਅੱਜ ਬੱਕਰੇ ਝਟਕਾਏ ਜਾਣਗੇ। ਕਦੇ ਮੁਰਗੇ ਦੀ ਆਤਮਾ ਵੇਖੀ ਕਿਸੇ ਨੇ? ਉਹ ਤੇ ਝਟਕਾਈ ਨੂੰ ਉਸੇ ਵੇਲੇ ਫੜ ਲੇ। ਉਹ ਤੇ ਝਟਕਾਈ ਨੂੰ ਕਵੇ, ਤੂੰ ਉਹ ਮੇਰੇ, ਤੂੰ ਮੈਨੂੰ ਕੱਟਿਆ, ਇੱਧਰ ਆ, ਤੇਰੀ ਪਹਿਲਾਂ ਮੈਂ ਧੌਣ ਫੜਾਂ। ਕਦੇ ਵੇਖਿਆ ਕਿ ਝਟਕਾਈ ਨੂੰ ਉਹ ਮੁਰਗਾ, ਉਹਦੀ ਰੂਹ ਆ ਗਈ ਤੇ ਉਹਨੂੰ ਫੜ ਲਿਆ? ਇਹ ਬੰਦੇ ਦੀ ਰੂਹ ਹੀ ਕਿਉਂ ਭਟਕਦੀ ਫਿਰਦੀ ਏ? ਬੰਦਾ ਹੀ ਕਿਸੇ ਦੇ ਵਿੱਚ ਵੜੀ ਫਿਰਦਾ। ਕਦੇ ਮੁਰਗੇ ਦੀ ਰੂਹ ਨਹੀਂ ਭੜਕੀ, ਕਦੇ ਬੱਕਰੇ ਦੀ ਰੂਹ ਨਹੀਂ ਭੜਕੀ। ਉਹ ਝਟਕਾਈ ਝਟਕਾਈ ਜਾਂਦਾ ਏ। ਉਹ ਕਹਿੰਦਾ ਆਉਣ ਦੇ ਬਸ, ਆਉਣ ਦੇ ਬਸ, ਆਉਣ ਦੇ ਬਸ, ਚੱਲਣ ਦੇ ਬਸ। ਉਹਦਾ ਕੰਮ ਹੈ। ਉਹਨੂੰ ਅੱਜ ਤੱਕ ਤੇ ਕੋਈ ਰੂਹ ਨਹੀਂ ਚੰਬੜੀ। ਤੇ ਇੱਧਰ ਸਾਡੇ ਵਰਗਿਆਂ ਨੂੰ, ਉਹੀ ਵਿਹਲਿਆਂ ਨੂੰ ਨਾ ਕੋਈ ਕੰਮ ਨਹੀਂ, ਹਾਏ ਮੇਰੇ 'ਚ ਤੇ ਭੂਤ ਆ ਗਿਆ, ਉਹ ਫਾਂਡਾ ਕਰਾ ਕੇ ਆ ਮੈਨੂੰ ਪਹਿਲਾਂ, ਮੈਨੂੰ ਤੇ ਆਹ ਚੰਬੜ ਗਿਆ ਈ। ਇਹ ਵਹਿਮ ਭਰਮ ਪੈ ਗਏ ਸਾਡੇ ਅੰਦਰ, ਜਿਹੜੀ ਚੀਜ਼ ਹੈ ਹੀ ਨਹੀਂ। ਇੱਕ ਮਿਆਨ 'ਚ ਇੱਕ ਹੀ ਤਲਵਾਰ ਪੈਂਦੀ ਏ, ਦੋ ਪੈ ਜਾਣਗੀਆਂ।